ਤਾਂ ਇੱਕ ਨਵੰਬਰ ਪੁੱਛਿਆ ਸੀ ਤਾਂ ਇਹਨਾਂ ਨੇ ਦੱਸਤਾ। ਸਾਡੇ ਨਾਲ ਹੋਰ ਵੀ ਮੇਰੇ ਸਹਿਯੋਗੀ ਨੇ, ਇੱਕ ਵਾਰ ਉਹਨਾਂ ਤੋਂ ਵੀ ਜਾਣ ਲੈਂਦੇ ਹਾਂ ਕਿ ਕੀ ਸਵਾਲ ਜਿਹੜਾ ਉਹ ਪੁੱਛਣਾ ਚਾਹੁੰਦੇ ਨੇ। ਬਰਾੜ ਸਾਹਿਬ, ਮਤਲਬ ਤੁਹਾਡੀ ਤੁਸੀਂ ਤੁਹਾਡਾ ਤਾਂ ਇੰਨਾ ਐਕਸਪੀਰੀਅੰਸ ਜਿਹੜਾ ਹੋ ਗਿਆ, ਕਦੇ ਇਸ ਤਰ੍ਹਾਂ ਦੇ ਹੁਨਰਬਾਜ਼ ਦੇਖੇ ਆ ਤੁਸੀਂ?
ਅ, ਬਹੁਤ ਰੇਅਰ ਬੱਚੇ ਹੁੰਦੇ ਨੇ ਇਸ ਤਰ੍ਹਾਂ ਦੇ। ਅ, ਮਤਲਬ ਕਿਵੇਂ ਕਿਤੇ ਕਹਿੰਦੇ ਹੁੰਦੇ, ਲੱਖਾਂ ਦੇ ਵਿੱਚੋਂ ਇੱਕ ਬੱਚਾ ਹੁੰਦਾ ਹੈ, ਜੋ ਪੁਰਾਣਾ ਮੇਰਾ ਤੇ ਪੁਰਾਣਾ ਮੇਰਾ ਤਜਰਬਾ ਹੈ। ਤੇ ਮੈਂ ਸਿਰਫ ਥੋੜ੍ਹਾ ਜਿਹਾ ਤੁਸੀਂ ਕੈਲਕੂਲੇਸ਼ਨ 'ਚ ਪਾਤਾ। ਬੇਟਾ ਸਿਮਰਨ, ਤੈਨੂੰ ਖਾਣੇ 'ਚ ਕੀ ਪਸੰਦ ਹੈ?
ਸਾਰਾ ਕੁਛ।
ਸਭ ਕੁਝ?
ਹਾਂਜੀ।
ਸ਼ਾਬਾਸ਼ ਸ਼ਾਬਾਸ਼। ਤੈਨੂੰ ਗਾਣਾ ਵੀ ਆਉਂਦਾ ਕੋਈ?
ਨਹੀਂ, ਜੇ ਆਉਂਦੇ ਵਿੱਚੋਂ ਵਿੱਚੋਂ ਆਉਂਦੇ ਆ।
ਸੁਣਾ ਦੇ ਫਿਰ ਕੋਈ।
ਸ਼ੁਰੂ ਚ ਨਹੀਂ ਆਉਂਦੇ।
ਹੈਂ, ਕੋਈ ਜਿੱਦਾਂ ਆਉਂਦਾ ਉਹਦਾ ਸੁਣਾ ਦੇ।
ਬਾਬਲ ਵੀ ਤੇਰੀ ਪੱਗ ਵੇ ਸੁੱਚੀ, ਅੰਬਰ ਤੇ ਚੰਨ ਤੋਂ ਉੱਚੀ, ਸਭ ਤੋਂ ਉੱਚੀ ਜਿੱਦਾਂ ਤੈਨੂੰ ਫੁੱਲ ਦੀ ਵਾਲਾ, ਸਭ ਤੋਂ ਵੱਧ ਚਾਵਣ ਵਾਲਾ, ਤੇਰੇ ਜੋਰਾਂ ਪਰ ਫੁੱਲਾਂ ਤੋਂ ਹਾਰੀ ਵੇ।
ਸੰਤੋਖ ਸਿੱਧਾ ਕੋ ਗਾਵਣ ਵਾਲਿਆ, ਚਾਵਣ ਵਾਲਿਆ, ਗੁਜਰਾਤ ਚੁੜੀਆਂ।
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਅੱਛਾ, ਐਂ ਦੱਸ ਸਿਮਰਨ, ਜਿਹੜੀ ਛੱਬੀ ਜੁਲਾਈ ਆਉਣੀ ਆ ਹੁਣ, ਉਹ ਉਦਣ ਕਿਆ ਦਿਨ ਹੋਏਗਾ?
ਛੱਬੀ ਤਰੀਕ ਨੂੰ।
ਸ਼ੁੱਕਰਵਾਰ।
ਸ਼ੁੱਕਰਵਾਰ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਸ਼ੁੱਕਰਵਾਰ ਹੈ ਜੀ। ਆਪਾਂ ਤਾਂ ਸਾਨੂੰ ਦੇਖ ਲਓ, ਸ਼ੁੱਕਰਵਾਰ ਹੈ, ਸਾਨੂੰ ਅੱਜ ਕੱਲ੍ਹ ਕੱਲ੍ਹ ਦਾ ਦਿਨ ਹੀ ਯਾਦ ਨਹੀਂ ਹੁੰਦਾ ਕੀ ਕੀ ਹੈ।
ਠੀਕ ਠੀਕ ਹੈ, ਠੀਕ ਹੈ।
ਅੱਛਾ, ਸਾਡੇ ਕੋਲ ਨਾ ਸਿਮਰਨ ਤੁਹਾਡੇ ਵਰਗੀ ਇੱਕ ਸਿਮਰਨ ਹੈ, ਬੜੀ ਪਿਆਰੀ ਜੀ, ਮਿਲਵਾਈਏ ਉਹਨਾਂ ਨਾਲ ਤੁਹਾਨੂੰ? ਉਹ ਵੀ ਪਰ ਸਵਾਲ ਬਹੁਤ ਤਿੱਖੇ ਪੁੱਛਦੀ ਹੈ।
ਲਾ ਲਓ।
ਹੈਂ ਸਿਮਰਨ, ਆ ਜਾਓ ਫਿਰ, ਤੁਸੀਂ ਇਹਨਾਂ ਤੋਂ ਕੁਝ ਵੀ ਪੁੱਛ ਸਕਦੇ ਹੋ। ਸਿਮਰਨ ਸਿਮਰਨ ਦਾ ਕੰਪੀਟੀਸ਼ਨ ਹੋਣ ਲੱਗਿਆ।
ਬੇਟਾ, ਉਨੱਤੀ ਫੈਬ ਨੂੰ ਕਿਹੜਾ ਦਿਨ ਆਏਗਾ? ਉਨੱਤੀ ਫੈਬ ਲੀਪ।
ਉਨੱਤੀ ਫਰਵਰੀ ਦੋ ਹਜ਼ਾਰ ਪੱਚੀ ਨੂੰ ਕਿਹੜਾ ਦਿਨ ਆਏਗਾ ਬੱਚੇ?
ਉਨੱਤੀ ਫਰਵਰੀ। ਹੁਣ ਉਨੱਤੀ ਆਣੀ ਆ ਨਾਲੇ ਇਹ ਚ। ਹੁਣ ਉਨੱਤੀ ਆਣੀ ਆ ਫਰਵਰੀ, ਹੁਣ ਦੇਖ ਤਾਂ ਆਣੀ ਨਹੀਂ ਹੈਗੀ।
ਆਣੀ ਨਹੀਂ ਹੈ।
ਹਾਂ।
Very good.
ਹੋਰ ਪੁੱਛੋ ਸਿਮਰਨ।
ਪੰਦਰਾਂ ਸਤੰਬਰ।
ਪੰਦਰਾਂ ਸਤੰਬਰ ਦੋ ਹਜ਼ਾਰ ਚੌਵੀ ਕੀ ਪੱਚੀ?
ਸਤੰਬਰ ਪੱਚੀ ਪੱਚੀ।
ਦੋ ਹਜ਼ਾਰ ਪੱਚੀ ਨੂੰ,
ਪੰਦਰਾਂ।
ਪੰਦਰਾਂ ਸਤੰਬਰ ਦੋ ਹਜ਼ਾਰ ਪੱਚੀ।
ਸੋਮਵਾਰ।
ਹਾਂਜੀ, ਸੋਮਵਾਰ ਹੀ।
ਸੋਮਵਾਰ ਹੈ। ਦੇਖੋ ਜੀ, ਸੋਮਵਾਰ ਹੈ, ਦੇਖ ਲਓ ਸਿਮਰਨ। ਹੈ ਅਸੀਂ ਕਹਿੰਦੇ ਸੀ ਇਹ ਸਿਮਰਨ ਜਿਹੜੀ ਹੈ ਸਾਡਾ ਅ, ਹੁੰਦਾ ਨਾ, ਅ, ਕੀ ਕਹਿੰਦੇ ਆ? ਮ- ਮਤਲਬ ਅਸੀਂ ਕਹਿੰਦੇ ਹਾਂ ਹਮੇਸ਼ਾ ਅ, ਛੋਟਾ ਪੈਕੇਟ ਬੜਾ ਧਮਾਲ, ਹੈ ਨਾ? ਦੇਖ ਲੈ ਸਿਮਰਨ ਤੇਰੇ ਨਾਲੋਂ ਵੀ ਜ਼ਿਆਦਾ ਇੰਟੈਲੀਜੈਂਟ ਹੈ। ਅੱਛਾ, ਸਿਮਰਨ ਨੇ ਪਤਾ ਕੀ ਕੀਤਾ? ਚਲਾਕੀ ਕੀਤੀ। ਸਿਮਰਨ ਨੇ ਪੁੱਛਿਆ ਉਨੱਤੀ ਫਰਵਰੀ ਦੱਸੋ, ਕਹਿੰਦੀ ਨਹੀਂ ਆਣੀ।
ਹੁਣ ਉਨੱਤੀ ਫਰਵਰੀ ਆਣੀ।
ਅਠਾਈ ਦੇ ਵਿੱਚ।
ਅਠਾਈ ਦੇ ਵਿੱਚ। ਅੱਛਾ, ਆਪਾਂ ਨਾ ਹੁਣ ਜਸਵੀਰ ਜੀ, ਤੁਸੀਂ ਵੀ ਆ ਜਾਓ।